ਸੋ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਹਾਜ਼ਰ ਹੋਏ ਹਾਂ, ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ 3704, 41 61 ਜਾਂ 6635 ਕੈਂਡੀਡੇਟਸ ਵੱਲੋਂ ਜਾਂ ਜਿਹੜੇ ਲੈਕਚਰਰ ਕੇਡਰ ਦੇ ਅਧਿਕਾਰੀ ਨੇ, ਕਰਮਚਾਰੀ ਹੈ, ਉਹਨਾਂ ਵੱਲੋਂ 6ਵੇਂ ਪੇ ਕਮਿਸ਼ਨ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੇ ਵੱਖ-ਵੱਖ ਕੇਸਾਂ ਦੇ ਦੌਰਾਨ ਪਟੀਸ਼ਨਾਂ ਦਾਇਰ ਕੀਤੀ ਗਈ। ਸੋ ਉਸੇ ਦੇ ਸੰਬੰਧ ਵਿੱਚ ਹਾਈ ਕੋਰਟ ਵੱਲੋਂ ਇੱਕ ਹੁਕਮ ਜਾਰੀ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਟੀਸ਼ਨਰ ਕਰਮਚਾਰੀ ਹੈ, ਠੀਕ ਹੈ, ਉਹ ਕਿਸੇ ਵੀ ਕੇਡਰ ਨਾਲ ਸੰਬੰਧ ਰੱਖਦੇ ਹੈ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਲਈ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਾਈ ਕੋਰਟ ਵੱਲੋਂ ਇੱਕ ਸੂਚਨਾ ਜਿਹੜੀ ਉਹ ਮੰਗੀ ਗਈ ਹੈ ਵੱਖ-ਵੱਖ ਜ਼ਿਲ੍ਹੇ ਦੇ ਅਧਿਕਾਰੀਆਂ ਤੋਂ। ਸੋ ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜ਼ਿਲ੍ਹਿਆਂ ਬਾਰੇ ਗੱਲ ਕਰ ਲੈਂਦੇ, ਕਿਹੜੇ-ਕਿਹੜੇ ਜ਼ਿਲ੍ਹੇ ਇਹਨਾਂ ਦੇ ਵਿੱਚ ਸ਼ਾਮਿਲ ਨੇ। ਸੋ ਅੰਮ੍ਰਿਤਸਰ, ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਬਠਿੰਡਾ, ਮਾਨਸਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਪਠਾਨਕੋਟ, ਪਟਿਆਲਾ, ਰੂਪਨਗਰ, SSA ਨਗਰ, ਸੰਗਰੂਰ, ਤਰਨਤਾਰਨ, ਹੁਸ਼ਿਆਰਪੁਰ ਅਤੇ ਕਪੂਰਥਲਾ। ਸੋ ਦੋਸਤੋ, ਇਹ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚੋਂ ਪਟੀਸ਼ਨਰਾਂ ਨੇ ਆਪਣੀਆਂ ਪਟੀਸ਼ਨਾਂ ਦਾਇਰ ਕੀਤੀਆਂ ਸੀ। ਤਾਂ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਹੁਕਮ ਜਾਰੀ ਹੋਇਆ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਮੈਂ ਤੁਹਾਨੂੰ ਦੋਸਤੋ ਨਾਮ ਲਿਖਾਏ ਆ, ਠੀਕ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਪਟੀਸ਼ਨਰ ਨੇ ਉਹਨਾਂ ਦੇ 6ਵੇਂ ਪੇ ਕਮਿਸ਼ਨ ਨੂੰ ਲੈ ਕੇ ਉਹਨਾਂ ਜਿਹੜੀ ਪਟੀਸ਼ਨਰ ਦਾਇਰ ਕੀਤੀ ਹੈ, ਜੇਕਰ ਉਹ ਪਟੀਸ਼ਨਰ, ਠੀਕ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ, ਉਹ ਸਿਵਲ ਰਿਟ ਪਟੀਸ਼ਨ ਨੰਬਰ 14311 2025, ਠੀਕ ਹੈ ਜੀ, ਜਿਨ੍ਹਾਂ ਦਾ ਰਿਟ ਪਟੀਸ਼ਨ ਨੰਬਰ 14311 ਹੈ, ਉਹਨਾਂ ਦੇ ਸਨਮੁਖ ਇਹ ਜਿਹੜੀ ਉਹ ਅਪਡੇਟ ਸਾਹਮਣੇ ਆਈ ਹੈ, ਗੁਰਜੰਟ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ, ਜਿਨ੍ਹਾਂ ਨੇ ਗੁਰਜੰਟ ਸਿੰਘ ਅਤੇ ਜਿਹੜੇ ਹੋਰ ਨਾਲ ਸਾਥੀ ਮਿੱਤਰ ਮਿਲ ਕੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ, ਜਿਨ੍ਹਾਂ ਦਾ ਪਟੀਸ਼ਨ ਨੰਬਰ 14311 ਹੈ, ਠੀਕ ਹੈ ਜੀ। ਸੋ ਉਸ ਦੇ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇੱਕ ਜਿਹੜੀ ਉਹ ਅਪਡੇਟ ਦਿੱਤੀ ਹੈ। ਉਪਰੋਕਤ ਵਿਸ਼ੇ ਦੇ ਹਵਾਲੇ ਅਧੀਨ ਪੱਤਰ ਦੀ ਕਾਪੀ ਭੇਜ ਕੇ ਲਿਖਿਆ ਜਾਂਦਾ ਹੈ ਕਿ ਵਿਸ਼ਾ ਅੰਕਿਤ ਸਿਵਲ ਰਿਟ ਪਟੀਸ਼ਨ ਮਾਨਯੋਗ ਹਾਈ ਕੋਰਟ ਵੱਲੋਂ 19/5/25 ਨੂੰ ਕੀਤੇ ਗਏ ਹੁਕਮਾਂ ਦੇ ਸਨਮੁਖ ਉਹਨਾਂ ਵੱਲੋਂ ਸੰਬੰਧਿਤ ਕੋਰਟ ਨੂੰ ਕੇਸ ਆਪਣੇ ਪੱਧਰ 'ਤੇ ਜਿਹੜਾ ਉਹ ਜਾਂਚ ਪੜਤਾਲ ਕੀਤੀ ਹੈ। ਅਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਕੀ ਹੈ ਜੀ, ਉਹਨਾਂ ਦੇ ਵਿਭਾਗ ਦੇ ਪਟੀਸ਼ਨਰ ਦੇ ਤੱਥ ਜੇਕਰ ਸੌਰਵ ਸ਼ਰਮਾ ਦੇ ਕੇਸ ਨਾਲ ਮੇਲ ਖਾਂਦੇ ਆ। ਸੋ ਆਪਾਂ ਦੇਖਦੇ ਹਾਂ ਵੀ ਜਿਹੜੇ ਵਿਭਾਗ ਦੇ ਵਿੱਚ 6ਵੇਂ ਪੇ ਕਮਿਸ਼ਨ ਨੂੰ ਲੈ ਕੇ ਵੱਖ-ਵੱਖ ਪਟੀਸ਼ਨਾਂ ਦਾਇਰ ਕੀਤੀਆਂ, ਉਹ ਸੌਰਵ ਸ਼ਰਮਾ ਦੇ ਰਿਲੇਟਡ ਹੀ ਉਹਨਾਂ ਦੇ ਬੇਸ ਬਣਾ ਕੇ ਕੀਤੀਆਂ ਗਈਆਂ। ਸੋ ਵਿਭਾਗ ਨੇ ਕਿਹਾ ਜੇ ਤਾਂ ਉਹ ਜਿਹੜਾ ਹੈਗਾ ਪਟੀਸ਼ਨਰ ਨੇ ਪਟੀਸ਼ਨ ਦਾਇਰ ਕੀਤੀ ਹੈ, ਜੇਕਰ ਉਹਨਾਂ ਦਾ ਕੇਸ ਸੌਰਵ ਸ਼ਰਮਾ ਦੇ ਕੇਸ ਨਾਲ ਮੈਚ ਖਾਂਦਾ ਹੈ, ਠੀਕ ਹੈ ਜੀ, ਤਾਂ ਆਪਣੇ ਜ਼ਿਲ੍ਹੇ ਦੇ ਪਟੀਸ਼ਨਰਾਂ ਬਾਰੇ ਤਸਦੀਕ ਕੀਤਾ ਜਾਵੇ। ਸੋ ਜਿੰਨੇ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪਟੀਸ਼ਨਰ ਉਹਨਾਂ ਬਾਰੇ ਜਾਂਚ ਪੜਤਾਲ ਕੀਤੀ ਜਾਵੇ ਅਤੇ ਤੱਥਾਂ ਦੇ ਵੇਰਵੇ ਭੇਜੇ ਜਾਣ, ਠੀਕ ਹੈ ਜੀ। ਤਾਂ ਭਾਵ ਉਹਨਾਂ ਦਾ ਡਾਟਾ ਜਿਹੜਾ ਉਹ ਕਲੈਕਟ ਕਰ ਲਿਆ ਜਾਵੇ, ਕਿੰਨੇ ਪਟੀਸ਼ਨਰ ਨੇ, ਠੀਕ ਹੈ ਜੀ, ਕਿੰਨਾ ਕਿੰਨਾ ਨੇ ਜਿਹੜੀ ਉਹ ਪਟੀਸ਼ਨ ਦਾਇਰ ਕੀਤੀ ਹੈ ਅਤੇ ਕਿਸ ਬਿਹਾਫ 'ਤੇ ਕੀਤੀ ਹੈ, ਪੇ ਸਕੇਲ ਨੂੰ ਲੈ ਕੇ ਕੀਤੀ ਹੈ ਜਾਂ ਰੀਕਾਸਟ ਨੂੰ ਕੀਤੀ ਹੈ ਜਾਂ ਕਿਸੇ ਵੀ ਸੰਬੰਧ ਦੇ ਵਿੱਚ ਕੀਤੀ ਹੈ।
ਉਕਤ ਤੋਂ ਇਲਾਵਾ ਮਾਨਯੋਗ ਹਾਈ ਕੋਰਟ ਵੱਲੋਂ ਸੌਰਵ ਸ਼ਰਮਾ ਦੇ ਕੇਸ ਵਿੱਚ ਮਿਤੀ 13/9/2024 ਨੂੰ ਕੀਤੇ ਹੁਕਮਾਂ ਤਹਿਤ ਵਿਭਾਗ ਦੇ ਨਿਯਮਾਂ ਅਨੁਸਾਰ ਮਿਲਣਯੋਗ ਲਾਭ ਬਾਰੇ ਮੁਕੰਮਲ ਤਜਵੀਜ਼ ਸਮੇਤ ਫਾਈਨੈਂਸ਼ੀਅਲ ਲਾਇਬਿਲਿਟੀ ਅਤੇ SAS cadre ਦੀ ਟਿੱਪਣੀ ਸ਼ਾਮਲ ਕਰਵਾਉਂਦੇ ਹੋਏ ਸਿਫਾਰਸ਼ ਸਹਿਤ ਭੇਜੀ ਗਈ ਹੈ। ਦੋਸਤੋ, ਨਿਯਮਾਂ ਦੀ ਕਾਪੀ ਵੀ ਭੇਜੀ ਜਾਵੇ, ਠੀਕ ਹੈ ਜੀ। ਜਿਹੜੇ ਜਿਹੜੇ ਨਿਯਮਾਂ ਦੇ ਤਹਿਤ ਉਹ ਮੰਗ ਕਰ ਰਹੇ ਆਪਣੇ, ਠੀਕ ਹੈ ਜੀ, ਉਹਨਾਂ ਦੇ ਤਹਿਤ ਉਹ ਕਹਿੰਦੇ ਵੀ ਇਹਦੀ ਕਾਪੀ ਵੀ ਭੇਜੀ ਜਾਵੇ। ਸੋ ਉਕਤ ਅਨੁਸਾਰ ਪੁਆਇੰਟ ਵਾਈਜ਼ ਸੂਚਨਾ ਮਿਤੀ 24/6/2000 ਤੱਕ ਹਰ ਹਾਲਤ 'ਚ ਭੇਜੀ ਜਾਵੇ। ਇਸ ਮਾਮਲੇ ਨੂੰ ਪਰਮ ਅੱਗੇ ਦਿੱਤੀ ਜਾਵੇ। ਸੋ ਦੋਸਤੋ, ਜਿਨ੍ਹਾਂ ਨੇ ਵੀ ਰਿਟ ਪਟੀਸ਼ਨ ਦਾਇਰ ਕੀਤੀ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ, ਜਿਨ੍ਹਾਂ ਦਾ ਕੋਰਟ ਨੰਬਰ ਜਿਹੜਾ ਪਟੀਸ਼ਨ ਨੰਬਰ 14311, ਉਹਨਾਂ ਸਾਰੇ ਹੀ ਕੈਂਡੀਡੇਟਸ ਦਾ ਜਿਹੜਾ ਡਾਟਾ ਉਹ ਵਿਭਾਗ ਵੱਲੋਂ ਮੰਗਿਆ ਗਿਆ, ਠੀਕ ਹੈ ਜੀ। ਸੋ ਜਲਦੀ ਹੀ ਕਿਸੇ ਜਿਵੇਂ ਕਹਿੰਦੇ ਵੀ ਵੱਡੀ ਅਪਡੇਟ ਦੀ ਆਸ ਕਰਦੇ ਹਾਂ ਅਤੇ ਆਸ ਇਹ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਵਿਭਾਗ ਜਿਹੜਾ ਵਾਰ-ਵਾਰ ਧਰਨੇ ਮੁਜ਼ਾਹਰੇ ਕਰ ਰਿਹਾ, ਠੀਕ ਹੈ ਜੀ, ਕਰਮਚਾਰੀ ਧਰਨੇ ਮੁਜ਼ਾਹਰੇ ਕਰ ਰਹੇ ਆ, ਮੰਗ ਕਰੇ ਛੇਵੇਂ ਪੇ ਕਮਿਸ਼ਨ ਦੀ, ਸੋ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਅਪਡੇਟ ਮਿਲਣ ਨੂੰ ਦੇਖਣ ਨੂੰ ਮਿਲੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਪਟੀਸ਼ਨਰ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹ ਸਿਰਫ ਇਹ ਮੰਗੇ ਗਏ, ਉਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਜਿਹੜੇ ਦੂਸਰੇ ਪਟੀਸ਼ਨਰ ਨੇ ਵੱਖ-ਵੱਖ ਕੇਸਾਂ ਦੇ, ਉਹਨਾਂ ਤੋਂ ਵੀ ਜਿਹੜਾ ਇਹ ਇਸ ਤਰ੍ਹਾਂ ਡਾਟਾ ਜਿਹੜਾ ਮੰਗਿਆ ਜਾਊਗਾ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।